ਲੁਧਿਆਣੇ ਦੇ ਵਿੱਚ ਉਹ ਬੁਰਾ ਹਾਲ ਹੈ।
ਹੂੰ
ਅੱਜ ਮੈਂ ਲੁਧਿਆਣੇ ਵਿੱਚ ਹਾਂ, ਹੁਣ ਹਸਪੀਟਲ 'ਚ ਖੜ੍ਹਾ। ਇਹਨਾਂ ਦੇ ਕੱਲ੍ਹ ਵਾਰਦਾਤ ਹੋਈ ਹੈ, ਚਾਰ ਬੰਦੇ ਦਾਤ ਲੈ ਕੇ ਆਏ ਹੈ, ਬੰਦੇ ਨੂੰ ਫੱਟੜ ਕਰਕੇ ਚਲੇ ਗਏ।
ਅੱਗੇ ਪੀਸੀਆਰ ਇੱਥੇ ਅਸੀਂ ਦੇਖਦੇ ਸੀ ਹਰ ਇੱਕ ਸੜਕ ਤੇ, ਹੁਣ ਪਤਾ ਨਹੀਂ ਕਿੱਥੇ ਗਏ ਸਾਰੇ ਮੋਟਰਸਾਈਕਲ ਦੇ ਪੀਸੀਆਰ ਵਾਲੇ ਬੰਦੇ।
ਹੂੰ
ਉਹਨਾਂ ਨੂੰ ਲੋਕਾਂ ਨੂੰ ਕੁਝ ਕੌਨਫੀਡੈਂਸ ਸੀਗਾ ਕਿ ਵੀ ਸਾਡੇ ਕੋਲ ਅਸੀਂ ਸੇਫ ਹੈਗੇ ਆ, ਪੁਲਿਸ ਫਿਰਦੀ ਪਈ ਹੈ।
ਹੂੰ
ਟਰਾਈਡੈਂਟ ਵਾਲੇ ਮਾਲਕ ਉੱਥੇ ਰਹਿੰਦੇ ਹੈ, ਹਾਈਲੀ ਸੈਂਸਿਟਿਵ ਏਰੀਆ ਸਿਕਿਉਰਿਟੀ ਪੱਖੋਂ ਉੱਥੇ ਨਾਲ ਹੀ ਚੌਂਕੀ ਹੈ। ਉੱਥੇ ਦੇ ਚਾਰ ਬੰਦੇ ਦਾਤ ਲੈ ਕੇ ਆਏ ਤੇ ਇੱਕ ਸ਼ੋਰੂਮ ਵਾਲੇ ਨੂੰ ਲੁੱਟ ਕੇ ਚਲੇ ਗਏ। ਇਹ ਨਸ਼ੇ ਔਰ ਫਿਰੌਤੀਆਂ ਔਰ ਡਕੈਤੀਆਂ ਲੁ- ਲੁਧਿਆਣੇ 'ਚ ਆਮ ਹੋ ਗਈਆਂ। ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੈ ਨਹੀਂ।
ਅ, ਪੰਜਾਬ ਦੇ Ludhiana ਦੇ ਵਿੱਚ ਅੱਜ ਕਾਂਗਰਸ ਲੀਡਰ ਚਰਨ ਸਿੰਘ ਜੀ ਸਿੰਘ ਚੰਨੀ ਪਹੁੰਚੇ ਨੇ ਤੇ ਅਤੇ ਰਾਣਾ ਗੁਰਜੀਤ ਸਿੰਘ ਤੇ ਭਾਰਤ ਭੂਸ਼ਣ ਆਸ਼ੂ ਪਹੁੰਚੇ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਅ, ਰਾਤ ਨੂੰ ਵਿਅਕਤੀ ਜਾ ਰਿਹਾ ਸੀ ਤੇ ਉਸ ਨਾਲ ਵੀ ਜਿਹੜੀ ਕੀ ਆ ਤੇ ਇਹਦਾ ਹਥਿਆਰਾਂ ਦੇ ਨਾਲ ਵਿਅਕਤੀ ਕੁਝ ਬਦਮਾਸ਼ਾਂ ਨੇ ਇੱਕ ਵਿਅਕਤੀ ਤੇ ਵਾਰ ਕੀਤਾ। ਹਾਲੇ ਦੱਸਿਆ ਜਾ ਰਿਹਾ ਮਹੇਸ਼ ਇੰਦਰ ਗਰੇਵਾਲ ਦੇ ਘਰ ਦੇ ਵਿੱਚ ਜਿਹੜਾ ਕੀ ਹੈ ਵਿਅਕਤੀ ਕੰਮ ਕਰਦਾ ਸੀਗਾ ਤੇ ਉਹਨਾਂ ਦੀ ਹੀ ਕੋਠੀ ਦੇ ਵਿੱਚ ਜਿਹੜਾ ਕੀ ਹੈ ਵਾਪਸ ਜਾ ਰਿਹਾ ਸੀ ਸੌਣ, ਤੇ ਉਸ ਦੌਰਾਨ ਰਾਤ ਨੂੰ ਗਿਆਰਾਂ ਵਜੇ ਰਾਤ ਨੂੰ ਇਹ ਉਹ ਕੁਝ ਬਦਮਾਸ਼ਾਂ ਨੇ ਉੱਤੇ ਹਮਲਾ ਕੀਤਾ ਤੇ ਅੱਜ ਚਰਨ ਸਿੰਘ ਚੰਨੀ ਤੇ ਤਮਾਮ ਲੀਡਰਸ਼ਿਪ ਪਹੁੰਚੀ ਨੇ। ਤੁਹਾਨੂੰ ਦੱਸ ਦਈਏ ਕਿ ਅ, ਇਸ ਤੋਂ ਪਹਿਲਾਂ ਵੀ ਇੱਕ ਦੁਕਾਨਦਾਰ ਦੇ ਨਾਲ ਲੁੱਟ ਕੀਤੀ ਗਈ ਤੇ ਅ, ਉਸਦੇ ਉਸ ਉਸ ਤੋਂ ਉਸਦੇ ਹਥਿਆਰਾਂ ਦੇ ਬਲ ਤੇ ਕਾਫੀ ਜ਼ਿਆਦਾ ਉਸ ਤੇ ਪੈਸੇ ਜਿਹੜੇ ਕੀ ਹੈ ਹੋਰ ਖੋ ਕੇ, ਹੋਰ ਵੀ ਕੀਮਤੀ ਸਮਾਨ ਜਿਹੜੇ ਕੀ ਹੈ ਖੋਹ ਕੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਚਰਨ ਸਿੰਘ ਚੰਨੀ ਜੀ ਨੇ ਤੇ ਤੇ ਕਿਹਾ ਹੈ ਕਿ ਇਹ ਜਿਹੜਾ ਪੰਜਾਬ ਦੀ ਸਥਿਤੀ ਆ, ਲਾਅ ਐਂਡ ਆਰਡਰ ਆ, ਇਹ ਠੀਕ ਨਹੀਂ ਹੈ, ਕਿਉਂਕਿ ਵਪਾਰੀ ਕਿਸ ਤਰ੍ਹਾਂ ਕੰਮ ਕਰਨਗੇ। ਹੁਣ ਸਾਰੀ ਗੱਲਬਾਤ ਜਾਣਦੇ ਹਾਂ, ਸਾਰੀ ਗੱਲਬਾਤ ਕਰਦੇ ਹਾਂ ਚਰਨ ਸਿੰਘ ਚੰਨੀ ਜੀ ਨਾਲ, ਰਾਣਾ ਗੁਰਜੀਤ ਨਾਲ, ਕੀ ਇਹੋ ਜਿਹਾ ਮਾਮਲਾ ਹੋਇਆ। ਤੇ ਤੁਸੀਂ ਕਿਹਦੇ ਕੋਲ ਕੰਮ ਕਰਦੇ ਹੋ ਤੇ ਕੀ?
मैं गरेवाल साहब के पास काम करता, मैं सिंदर सिंह गरेवाल साहब के पास काम करता हूँ।
ਅੱਛਾ। ਹੂੰ
तो मैं रात आ रहा था, कल लेट हो गए, कोई गेस्ट आए थे इसलिए लेट हो गए।
ਹੂੰ
ग्यारह बजे करीब यहाँ पहुँचा था। तो जस्ट गरेवाल अस्पताल के साथ आगे जाके दो गली के नुक्कड़ पे, एक गली छोड़ दूसरी गली पे, दूसरी गली पे ना दो बंदे खड़े थे मोटरसाइकिल में।
ਅੱਛਾ। ਹੱਥ ਥੱਲੇ। ਹੂੰ ਹੂੰ
मोटरसाइकिल में कोई ਗੱਲਬਾਤ कर रहे थे।
ਹੂੰ
तो मैं और निकल के साथ में एक गड्डी साथ में निकल गई।
ਹੂੰ
तो मैं वो गड्डी के पीछे जा रहा था, मैं साथ साथ जाता हूँ, साइड साइड से जा रहा था, मैं पता नहीं चोर चक्के ना हो लुक। तो गड्डी फट निकल गई, आगे जाके पार्क के लास्ट बीच बिचाले जाके मेरे सिर में बज्जी।
ਹੂੰ ਹੂੰ
मैं कहा कि बज्जी, एकदम जोर से बज्जी। मैं साइकिल संभाल नहीं गया, जस्ट थोड़ा आगे जाके जैसे पार्क ख़त्म होती है वहाँ जाके मैं गिर गया।
ਅੱਛਾ, ਕਿੰਨੇ ਕਿੰਨੇ ਕੁ ਜਾਣੇ ਸੀਗੇ?
उसके मेरे को कुछ नहीं पता। पहले इधर तो दो ही जाने सीखे ਉੱਥੇ मैंने ने होश नहीं है, वो तो बेहोश बेहोश हो गया था।
ਕੀ ਕੁਛ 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 ਕੀ ਕੀ ਫੜਿਆ ਸੀ ਹੱਥਾਂ 'ਚ? ਕੁਛ ਫੜਿਆ ਸੀ ਉਹਨਾਂ ਨੇ?
ਪਿੱਛੋਂ ਮਾਰਿਆ ਜੀ, ਪਿੱਛੋਂ ਆ ਕੇ ਮਾਰੇ, ਪਿੱਛੋਂ ਮਾਰਿਆ।
ਅੱਛਾ, ਪਿੱਛੋਂ ਮਾਰਿਆ। ਕੀ ਕੁਛ ਪਤਾ ਲੱਗਿਆ ਕਿ ਕੀ ਮਾਰਿਆ, ਕੀ ਵੱਜਿਆ ਸਿਰ 'ਤੇ? ਕੋਈ ਤਿੱਖੀ ਚੀਜ਼ ਵੱਜੀ ਕੋਈ?
या डंडा होने या कोई यही चीज़ हो सकती है, यहाँ पे मारे ना, पीछे मारे।
ਹੂੰ, ਕਿੰਨੇ ਵਜੇ ਦਾ ਸਮਾਂ ਹੋਣਾ?
ग्यारह बजे का, ग्यारह सवा ग्यारह ऐसे होगा।
ਹੂੰ, ਸਵਾ ਗਿਆਰਾਂ। ਤੁਸੀਂ ਕਿੱਥੇ ਜਾ ਰਹੇ ਸੀਗੇ?
हाँ जी, नाले अपना एंसर प्लाजा बैक साइड में वो है ना, ਇਹਨਾਂ ਇਹਨਾਂ ਦੀ कोठी है, वहाँ पे रहता हूँ।
ਅੱਛਾ, ਕੋ ਕੋਠੀ ਜਾ ਰਹੇ ਸੀ।
डॉक्टर साहब का हॉस्टल है, वहीं पे रहता हूँ मैं।
ਅੱਛਾ, ਜਿੱਥੇ ਅ, ਘਰ ਪੰਜਾਬ ਦੀ ਲੋਨ ਸਿਟੀ ਲੋਨ ਆਰਡਰ।
हाँ जी, हाँ जी, हाँ जी।
ਉਹ ਤਾਂ ਬੋਲਦੀ ਆ ਜੀ, ਦੱਸਣਾ ਕੀ ਹੈ, ਦਿਸਦਾ ਸਾਰਿਆਂ ਨੂੰ।
ਹੂੰ
ਜੇ ਮੈਂ ਕਹੂੰਗਾ ਤਾਂ ਅਗਲੇ ਲੋਕ ਕੋਈ ਖਨੀ ਨਿੰਦਿਆ ਕਰਦਾ, ਇਹ ਤਾਂ ਬੋਲਦੀ ਪਈ ਹੈ।
ਹੂੰ ਹੂੰ
ਅੱਗੇ ਪੀਸੀਆਰ ਇੱਥੇ ਅਸੀਂ ਦੇਖਦੇ ਸੀ ਹਰ ਇੱਕ ਸੜਕ ਤੇ, ਹੁਣ ਪਤਾ ਨਹੀਂ ਕਿੱਥੇ ਗਏ ਸਾਰੇ ਮੋਟਰਸਾਈਕਲ ਦੇ ਪੀਸੀਆਰ ਵਾਲੇ ਬੰਦੇ।
ਹੂੰ
ਉਹਨਾਂ ਨੂੰ ਲੋਕਾਂ ਨੂੰ ਕੁਝ ਕੌਨਫੀਡੈਂਸ ਸੀਗਾ ਕਿ ਵੀ ਸਾਡੇ ਕੋਲ ਅਸੀਂ ਸੇਫ ਹੈਗੇ ਆ, ਪੁਲਿਸ ਫਿਰਦੀ ਪਈ ਹੈ।
ਹੂੰ ਹੂੰ
ਪੰਜਾਬ ਦੀ ਗੱਲ ਛੱਡੋ ਤੁਸੀਂ, ਲੁਧਿਆਣੇ ਦੇ ਵਿੱਚ ਉਹ ਬੁਰਾ ਹਾਲ ਹੈ।
ਹੂੰ
ਅੱਜ ਮੈਂ ਲੁਧਿਆਣੇ ਵਿੱਚ ਹਾਂ, ਆ ਹੁਣ ਹਸਪੀਟਲ 'ਚ ਖੜ੍ਹਾ। ਇਹਨਾਂ ਦੇ ਕੱਲ੍ਹ ਵਾਰਦਾਤ ਹੋਈ ਹੈ, ਚਾਰ ਬੰਦੇ ਦਾਤ ਲੈ ਕੇ ਆਏ ਹੈ, ਬੰਦੇ ਨੂੰ ਫੱਟੜ ਕਰਕੇ ਚਲੇ ਗਏ। ਇਸ ਤੋਂ ਪਹਿਲਾਂ ਮੈਂ ਇੱਕ ਸ਼ੋਰੂਮ ਜਾ ਕੇ ਆਇਆ, ਉਹਨਾਂ ਨੂੰ ਉੱਥੇ ਦੇਖੋ, ਟਰਾਈਡੈਂਟ ਵਾਲੇ ਮਾਲਕ ਉੱਥੇ ਰਹਿੰਦੇ ਹੈ, ਹਾਈਲੀ ਸੈਂਸਿਟਿਵ ਏਰੀਆ ਸਿਕਿਉਰਿਟੀ ਪੱਖੋਂ ਉੱਥੇ ਨਾਲ ਹੀ ਚੌਂਕੀ ਹੈ, ਉੱਥੇ ਤੇ ਚਾਰ ਬੰਦੇ ਦਾਤ ਲੈ ਕੇ ਆਏ ਤੇ ਇੱਕ ਸ਼ੋਰੂਮ ਵਾਲੇ ਨੂੰ ਲੁੱਟ ਕੇ ਚਲੇ ਗਏ।
ਲੋਟਸ।
ਇਹ ਘਰ ਘਰ ਦੀ ਕਹਾਣੀ ਹੋਈ ਵੀ ਹੈ ਲੁਧਿਆਣੇ ਦੇ ਵਿੱਚ। ਨਸ਼ੇ ਔਰ ਫਰੌਤੀਆਂ ਔਰ ਡਕੈਤੀਆਂ ਲੁ- ਲੁਧਿਆਣੇ 'ਚ ਆਮ ਹੋ ਗਈਆਂ। ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੈ ਨਹੀਂ। ਜਿਹੜਾ ਇਹ ਕੇਜਰੀਵਾਲ ਨਾਮ ਦਾ ਜਿੰਨ ਇੱਥੇ ਪੰਜਾਬ 'ਚ ਤਿੰਨ ਚਾਰ ਸਾਲ ਪਹਿਲਾਂ ਆਇਆ, ਉਸ ਨੂੰ ਸਾਨੂੰ ਹੁਣ ਉਹਦੇ ਤੇ ਭਜਾਣਾ ਪੈਣਾ। ਉਹ ਪੱਕੇ ਤੌਰ ਤੇ ਲੁਧਿਆਣੇ ਦੇ ਵਿੱਚ ਰਾਜ ਸਭਾ ਲੈਣਾ ਚਾਹੁੰਦਾ ਪੰਜਾਬ ਦੇ ਵਿੱਚ ਤੇ ਇੱਥੇ ਪੈਰ ਪਸਾਰੇਗਾ, ਇਹਨੂੰ ਪਹਿਲਾਂ ਹੀ ਭਜਾ ਲਈਏ।
ਚੰਨੀ ਜੀ, ਲੋ- ਅ, ਵਪਾਰੀ ਕਿਸ ਤਰ੍ਹਾਂ ਦੇ ਦਿਓ ਵਪਾਰੀਆਂ ਨੂੰ ਕਿ ਵਪਾਰੀ ਕੰਮ ਕਰ ਪਾਣਗੇ?
Thank you.
ਅੱਗੇ ਵਪਾਰ ਹੈ ਨਹੀਂਗਾ ਪੰਜਾਬ ਦਾ।
ਇਹ ਵਪਾਰ ਦੱਸੋ ਕਿਸ ਤਰ੍ਹਾਂ ਫਲੋਰਿਸ਼ ਹੋ ਸਕਦਾ ਜੇ ਬੰਦਾ ਜਿਹੜਾ ਵਪਾਰੀ ਹੈ ਉਹ ਸਿਕਿਉਰ ਹੀ ਨਹੀਂ ਹੈ?
ਹੂੰ ਹੂੰ
ਜੇ ਉਹਨੂੰ ਪ- ਇਹੀ ਡਰ ਰਹਿੰਦਾ ਕਿ ਕ- ਚਾਰ ਬੰਦੇ ਆ ਕੇ ਮੈਨੂੰ ਲੁੱਟ ਨਾ ਲੈ ਜਾਣ, ਤਾਂ ਵਪਾਰ ਕਿਵੇਂ ਚੱਲੇਗਾ?
ਹੂੰ ਹੂੰ ਠੀਕ ਹੈ, ਬਹੁਤ ਧੰਨਵਾਦ। ਸੋ ਇਹ ਸਾਹਮਣੇ ਸੀਗੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਥਿਤੀ ਜ਼ਿਆਦਾ- ਜਿਹੜਾ ਕਿ ਲਗਾਤਾਰ ਜਿਹੜੀ ਕੀ ਹੈ ਅ, ਗੰਭੀਰ ਦਿਖਾਈ ਦਿੰਦੀ ਹੋਈ ਨਜ਼ਰ ਆ ਰਹੀ ਤੇ ਅ, ਲਗਾਤਾਰ ਕੱਲ੍ਹ Ludhiana ਸ਼ਹਿਰ ਦੇ ਵਿੱਚ ਦੋ ਲੁੱਟਾਂ ਖੋਹਾਂ ਹੋ ਚੁੱਕੀਆਂ ਨੇ, ਦੋ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਇੱਕ ਅ, ਕਰਿਆਨੇ ਦੀ ਦੁਕਾਨ ਦੇ ਵਿੱਚ ਜਿਹੜੇ ਕੀ ਹੈ ਲੁੱਟਾਂ ਖੋਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇੱਕ ਅ, ਮਹੇਸ਼ ਅੰਦਰ ਅਗਰਵਾਲ ਤੇ ਜਿਹੜੇ ਉਹਦੇ ਘਰੇ ਕੰਮ ਕਰਦਾ ਤੇ ਉਹਦੇ ਸਿਰ ਤੇ ਜਿਹੜੇ ਕੀ ਹੈ ਕੋਈ ਤਿੱਖੀ ਚੀਜ਼ ਜਾਂ ਕੋਈ ਰੋਡ ਮਾਰ ਕੇ ਉਸ ਦਾ ਉਸ ਨੂੰ ਬੇਹੋਸ਼ ਕਰ ਉਸ ਨੂੰ ਬੇਹੋਸ਼ ਕਰ ਦਿੱਤਾ, ਉਸ ਨੂੰ ਮਾਰਨ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਵੀ ਉਹਨਾਂ ਗੱਲਬਾਤ ਸੁਣਾਈ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਕੀ ਆ ਉਹ ਆਪਣੇ ਉੱਥੇ ਜਾ ਰਿਹਾ ਸੀਗਾ ਤੇ ਘਰੇ ਜਾ ਰਹੇ ਸੀ ਤੇ ਕਿਸ ਤਰ੍ਹਾਂ Ludhiana ਸ਼ਹਿਰ ਦਾ ਮਾਹੌਲ ਲਗਾਤਾਰ ਖਰਾਬ ਹੁੰਦਾ ਆ ਨਜ਼ਰ ਆ ਰਿਹਾ ਵਾ ਤੇ ਕੀ ਆਮ ਆਦਮੀ ਪਾਰਟੀ ਇਸ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਸਹੀ ਕਰੇਗੀ, ਇਹ ਆਉਣ ਵਾਲੇ ਸਮੇਂ 'ਚ ਵੀ ਜ਼ਰੂਰ ਦੇਖਣਾ ਜ਼ਰੂਰ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੁੰਬਰ ਰਿਪੋਰਟ। ਧੰਨਵਾਦ।